ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। DI 55 ਸੋਨਾਲੀਕਾ ਚੱਲੀ ਜਾਂਦਾ ਤੂੜੀ ਵਾਲੀ ਮਸ਼ੀਨ ਤੇ ਵਿਸ਼ਵਕਰਮਾ ਤੇ। ਤੇ ਤੋਰਾ ਚੈੱਕ ਕਰੋ, ਟਰੈਕਟਰ ਭੱਜਾ ਫਿਰਦਾ ਜਿਵੇਂ ਬਾਹੀ 'ਚ ਭੱਜਦਾ ਹੁੰਦਾ। ਮਸ਼ੀਨ ਦਾ ਬਾਈ ਕੋਈ ਵੀ ਕਿਸੇ ਵੀ ਚੀਜ਼ ਦਾ ਖੜਕਾ ਨਹੀਂ, ਕੋਈ ਆਵਾਜ਼ ਨਹੀਂ, ਸੁੱਤੀ ਪਈ ਚੱਲਦੀ ਆ। ਚੈੱਕ ਕਰੋ, ਚੌਪਰ ਬਾਡੀ 'ਚ ਹੈ ਜਮੀ, ਇੱਕ ਪ੍ਰਕਾਰ ਦਾ ਵੀ ਕਿਸੇ ਵੀ ਚੀਜ਼ ਦੀ ਕੋਈ ਆਵਾਜ਼ ਨਹੀਂ ਹੈਗੀ। ਓਕੇ ਰਿਪੋਰਟ ਆ ਤੇ ਸਫਾਈ ਵੀ ਪੂਰੀ ਫੁੱਲ ਆ। ਤੇ ਤੋਰਾ ਸੋਨਾਲੀਕਾ ਦਾ ਚੈੱਕ ਕਰ ਲਓ। ਤੋਰਾ ਦੇਖੋ ਬਾਈ ਟਰੈਕਟਰ ਦਾ, ਨਵਾਂ ਜਮਾ ਜੈਨੂਅਨ 55 DI। ਤੇ ਇਹ ਚੱਲਦਾ 14-10 ਦੀ ਪੁਲੀ ਤੇ, 14-10 ਦੀ ਪੁਲੀ ਤੇ ਚੱਲਦਾ। ਮਸ਼ੀਨ ਦੀ ਯਾਰ ਕਿਸੇ ਚੀਜ਼ ਦੀ ਆਵਾਜ਼ ਨਹੀਂ ਹੈ ਨਾ। ਲਾਂਗਾ ਦੇਖੋ ਕਿਵੇਂ ਘੜੀਸਦੀ ਆ। ਲਾਂਗਾ ਪਾਰ ਮਾਰਦੀ ਆ, ਜਿੰਨਾ ਮਰਜ਼ੀ ਆਈ ਜਾਵੇ, ਕਿਸੇ ਵੀ ਚੀਜ਼ ਦੀ ਆਵਾਜ਼ ਨਹੀਂ, ਨਾ ਬਲੇਡ ਦੀ ਨਾ ਕਾਸੇ ਦੀ ਹੋਰ ਹਨਾ। ਇਹ ਪੂਰੀ ਜੈਨੂਅਨ ਮਸ਼ੀਨ ਆ। ਤੋਰਾ ਚੈੱਕ ਕਰੋ, ਬੰਦੇ ਨੂੰ ਨਹੀਂ ਰਲਦਾ, ਤੂੜੀ ਵਾਲੇ ਦਾ ਇੰਨਾ ਤੁਰਿਆ ਜਾਂਦਾ ਇਹ। ਵਿਸ਼ਵਕਰਮਾ 741 ਸਫਾਈ ਪੱਖੋਂ ਤੇ ਟਰਾਲੀ ਭਰਨ ਪੱਖੋਂ ਬਾਈ ਸਿਰਾ ਏ। ਨਾ ਇਹ ਤੂੜੀ ਤੇ ਦਾ ਗਰਦਾ ਗੁਰਦਾ ਆਵੇ ਹਨਾ। 23 ਮਾਡਲ ਰੀਪਰ ਹੈ, ਬੜੀ ਘੈਂਟ ਮਸ਼ੀਨ ਆ, ਜਿੰਨੀ ਕਹਿੰਦੇ ਉਨੀ ਘੈਂਟ ਆ। ਨਾ ਖੜਕੇ ਛੇਤੀ ਛੇਤੀ, ਨਾ ਕਿਤੇ ਕੋਈ ਪਾਟੇ, ਇਹ ਜਮਾ ਜੈਨੂਅਨ ਚੀਜ਼ ਆ ਯਾਰ, ਨਿੱਕਰ ਲੋਹੇ 'ਚ ਬਣੀ ਹੋਈ ਆ। ਤੇ ਟਰੈਕਟਰ ਦਾ ਤੁਸੀਂ ਤੋਰਾ ਆਪ ਚੈੱਕ ਕਰ ਲਓ, ਮੇਰੇ ਹਿਸਾਬ ਨਾਲ ਤਾਂ ਕੋਈ ਹੋਰ ਟਰੈਕਟਰ ਇੰਨਾ ਤੁਰਦਾ ਨਹੀਂ ਜਿੰਨਾ ਇਹ ਤੁਰਿਆ ਜਾਂਦਾ ਸਿਕੰਦਰ। ਇਹ ਬਈ ਅੱਡੋ ਅੱਡ ਪੁਲੀਆਂ ਦਾ ਫਰਕ ਹੁੰਦਾ ਨਾ, ਇਹ ਮਸ਼ੀਨ ਚੱਲੀ ਜਾਂਦੀ ਆ 10 ਤੇ, ਤੇ ਹੋਰ ਮਸ਼ੀਨਾਂ ਨਹੀਂ ਚੱਲਦੀਆਂ ਹੈਗੀਆਂ। 14-10 ਤੇ ਇਹ ਚੱਲੀ ਜਾਂਦੀ ਆ। ਇਹ ਡਰਮ ਡਰਮ ਦਾ ਫਰਕ ਹੁੰਦਾ, ਇਹਦਾ ਡਰਮ ਵੱਡਾ ਥੋੜਾ ਜਿਹਾ। ਲਾਉਂਦਾ ਜ਼ੋਰ ਝੋਟਾ, ਕਿੱਦਾਂ ਜ਼ੋਰ ਲਾਉਂਦਾ ਪੂਰਾ ਲੀਲਾ। ਨਾਲੇ ਲਾਂਗਾ ਪੂਰਾ ਲੱਗਿਆ ਹੋਇਆ, ਐ ਨਹੀਂ ਹੈਗਾ ਵੀ ਮਾੜੇ ਲਾਂਗੇ ਦਾ। ਤੇ ਤੋਰਾ ਦੇਖ ਲਓ ਯਾਰ ਤੁਸੀਂ ਟਰੈਕਟਰ ਦਾ। ਲਾਂਗਾ ਥੁੰਨੀ ਫਿਰਦਾ ਮਸ਼ੀਨ ਨੂੰ, ਜਮਾਂ ਸਾਹ ਨਹੀਂ ਲੈਣ ਦਿੰਦਾ।
ਯਾਰ ਜਿਵੇਂ ਬਾਹੀ 'ਚ ਤੁਰਦਾ ਹੁੰਦਾ ਐ ਤੁਰਿਆ ਫਿਰਦਾ। ਤੇ ਮਸ਼ੀਨ ਵੀ ਇੰਨੀ ਕੁ ਸਿਰਾ ਲਾਈ ਜਾਂਦੀ ਆ, ਜਿੰਨਾ ਲਾਂਘਾ ਆਉਂਦਾ ਉਨੀ ਟਪਾਈ ਜਾਂਦੀ ਆ। ਨਾ ਕੋਈ ਵਾਪਸ ਮਾਰੇ, ਨਾ ਕੋਈ ਟਰੈਕਟਰ ਕਲੱਚ ਲੈਂਦਾ, ਜਮਾ ਓਕੇ ਰਿਪੋਰਟ ਹੀ ਚੱਲੀ ਜਾਂਦਾ ਕੰਮ ਸਾਰਾ। ਬਾਈ ਜਿਹੜੇ ਵੀਰ YouTube ਤੇ ਦੇਖੀ ਜਾਂਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ Facebook ਤੇ ਦੇਖਦੇ ਆ, ਪੇਜ ਨੂੰ ਫੋਲੋ ਕਰ ਲਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸਾਰੇ ਭਰਾ, ਤੇ ਸ਼ੇਅਰ ਕਰ ਦਿਆ ਕਰੋ ਵੀਡੀਓ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਬਾਈ ਸਾਰੇ ਵੀਰਾਂ ਦਾ।